ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਪੱਟੀ ਸੱਜਣੋ, ਤੇ ਨੇੜੇ ਜੀਓ ਬੱਲ ਮੰਨ ਲਓ ਵੀ ਇਹਦੇ ਜਮਾਂ ਹੀ ਗਵਾਂਢ ਦੇ ਨਗਰ ਆ। ਚਾਰ ਮੱਝਾਂ ਝੋਟੀਆਂ ਵਿਖਾਉਣ ਲੱਗੇ ਆ, ਜਿਹਦੇ ਵਿੱਚ ਤੋਕੜਾਂ ਗੱਬਣਾ ਚੈੱਕ ਪਾਸ ਵੀ ਆ। ਆ ਮੈਂ ਵੀ ਸੱਜਣੋ ਦੇਖਿਓ ਚੰਗਾ ਲੇਵਾ ਭਾਂਡਾ, ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਆਪਾਂ ਪ੍ਰਤਾਪ ਤੋਂ ਪੁੱਛ ਕੇ ਸਾਂਝੀ ਕਰ ਦਿਆਂਗੇ। ਤੇ ਇਹ ਮੰਨ ਲਓ ਵੀ ਕੰਪਲੀਟ ਚੈੱਕ ਪਾਸ ਕਿੰਨੇ ਚਿਰ ਦੀ ਮੈਂ ਆ, ਇਹਦਾ ਵੀ ਲੇਖਾ ਜੋਖਾ ਜਿਹੜਾ ਪੁੱਛ ਕੇ ਸਾਂਝਾ ਕਰਾਂਗੇ। ਬਾਕੀ ਕਿੰਨਾ ਕਿੰਨਾ ਦੁੱਧ ਆ ਉਹ ਲੈਨੇ ਆਪਾਂ ਡਿਟੇਲ। ਆਜੋ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਪ੍ਰਤਾਪ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ ਮਹਾਰਾਜ। ਵਧੀਆ ਜੀ, ਚੜ੍ਹਦੀ ਕਲਾ। ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਭੈਣਾਂ ਭਰਾਵਾਂ ਨੂੰ ਐਡਰੈਸ ਤਾਂ ਦੱਸੀਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ, ਠੀਕ ਆ, ਓਕੇ। ਅੱਛਾ, ਤਹਿਸੀਲ ਆਪਾਂ ਨੂੰ ਤਰਨ ਤਾਰਨ ਹੀ ਆ ਜਾਂਦੀ ਆ।
ਹਾਂਜੀ ਹਾਂਜੀ, ਤਰਨਤਾਰਨ।
ਓਕੇ, ਮੈਂ ਪੱਟੀ ਬੋਲ ਬੈਠਾ, ਮਿਸਟੇਕ ਹੋ ਗਈ, ਸੌਰੀ ਸੱਜਣੋ।
ਹਾਂਜੀ, ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ ਤੇ ਮੋਬਾਈਲ ਨੰਬਰ ਹੈਗਾ ਜੀ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਆ, ਇੱਕ ਵਾਰੀ ਹੋਰ ਕਰੀ ਰਿਪੀਟ। ਪ੍ਰਤਾਪ ਸ਼ਾਹ,
ਹਾਂਜੀ ਹਾਂਜੀ, ਕਿਸੇ ਨੇ ਵੀ ਲਾਗੋ ਬੰਨੋ ਭਾਵੇਂ ਦਸਾਂ ਪਿੰਡਾਂ 'ਚ ਪੁੱਛ ਲੈਣੀ ਜੋ ਕੋਈ ਭੈਣ ਭਰਾ।
ਵੀ ਪ੍ਰਤਾਪ ਸ਼ਾਹ ਦੇ ਘਰੇ ਜਾਣਾ, ਪੁਰਾਣਾ ਵਪਾਰ ਸੀ ਹਨਾ।
ਹਾਂਜੀ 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 ਹਾਂਜੀ, ਪੁਰਾਣਾ। ਹਾਂਜੀ,
ਤੇ ਪ੍ਰਤਾਪ ਵੀਰੇ ਜੇ ਆ ਮੈਂ ਦੀ ਗੱਲ ਕਰੀਏ ਤਾਂ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਭਾਜੀ ਡਾਕਟਰ ਦੇ ਕਹਿਣ ਮੁਤਾਬਕ ਸਾਢੇ ਸੱਤਾਂ ਦੀ ਆ, ਪਰ ਆਪਾਂ ਸੱਤਾਂ ਦੀ ਆਖਾਂਗੇ।
ਡਾਕਟਰ ਦੇ ਦੱਸਣ ਮੁਤਾਬਕ ਇਹ ਸਾਢੇ ਸੱਤਾਂ ਦੀ ਗੱਭਣ ਆ, ਤੇ ਚੱਲ ਆਪਾਂ ਸੱਤ ਮਹੀਨਿਆਂ ਦੀ,
ਹਾਂਜੀ ਹਾਂਜੀ, ਚਲੋ ਇਹ ਆ ਵੀ ਆਪਾਂ ਤਾਂ ਨੇ ਵੀ ਦਸ ਕੋਈ ਦਸ ਪੰਦਰਾਂ ਦਿਨ ਮੰਨ ਲਓ ਅੱਗਾ ਪਿੱਛਾ ਹੋ ਜਾਂਦਾ ਡੰਗਰ।
ਸੱਤ ਹਜ਼ਾਰ ਕੰਪਲੀਟ ਕਰਕੇ ਅੱਠਵੇਂ ਚ ਪੈਰ ਪਾ ਗਈ, ਸਿੱਧੀ ਗੱਲ ਹੀ ਨਹੀਂ।
ਨਹੀਂ ਜੀ, ਸੱਤਾਂ ਤੋਂ ਅੰਦਰ ਆ, ਸੱਤ ਲਾਲੇ ਕੋਈ ਸੱਤ ਲਾਲੇ ਪੂਰੇ ਪ੍ਰੋਪਰ ਸੱਤ ਲਾਲੇ।
ਅੱਛਾ ਠੀਕ ਆ, ਸੱਤ ਮਹੀਨੇ ਕੰਪਲੀਟ ਆ, ਠੀਕ ਆ, ਅੱਠਵਾਂ ਲੱਗ ਗਿਆ ਫਿਰ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਓਕੇ, ਤੇ ਸੂਆ ਕਿਹੜਾ ਸੂਗੀ ਹੁਣ?
ਸੂਆ ਬਾਈ ਉਹ ਤੇ ਦੂਜਾ ਆਂਦੇ ਸੀ, ਤੇ ਬਾਕੀ ਆਪਾਂ ਤੁਹਾਨੂੰ ਵਿਖਾ ਦਿੰਦੇ ਮੁੱਖ ਮੁੱਖ। ਉਹ ਦੂਜਾ ਆਂਦੇ, ਬਾਕੀ ਕੋ ਭਾਵੇਂ ਤੀਜਾ ਲਾ ਲੇ, ਤੇ ਹੈਗੀ ਵੀ ਆਪਾਂ ਮੈਂ ਤੁਹਾਨੂੰ ਨਵਾਤੇ ਧਵਾਤੇ ਨਹੀਂ ਡੰਗਰ, ਆਪਾਂ ਤੁਹਾਨੂੰ ਪਤਾ ਆਪਣਾ ਆਪਣੇ ਰੇਟ ਜਾਇਜ਼ ਹੁੰਦੇ ਆ, ਚਲੋ ਨਹਾਉਂਦੇ ਨਹੁੰਦੇ ਨਹੀਂ ਆਪਾਂ ਤਾਂ।
ਹਾਂ ਹਾਂਜੀ ਹਾਂਜੀ,
ਹੈਗੀ ਨੀਲੀ ਦੇ ਵਿੱਚ ਜੇ, ਤੇ ਮੈਂ ਦੁੱਧ ਵਾਲੀ।
ਹਾਂ ਮੈਂ ਦੁੱਧ ਵਾਲੀ ਆ।
ਗੋਰੀ ਬਿੱਲੀ, ਗੋਰੀ ਬਿੱਲੀ ਬੱਗੀ ਨਾਸ।
ਤੇ ਹੁਣ ਹੁਣ ਇਹਦੇ ਹਾਂ ਬੱਗੀ ਨਾਸ, ਹੁਣ ਇਹਦੇ ਕੋਲੇ ਦੁੱਧ ਆ।
ਦੁੱਧ ਬਾਈ ਤਿੰਨ ਕਿਲੋ ਸੀ, ਤੇ ਉਹ ਆਂਦੇ ਗਰੰਟੀ।
ਠੀਕ ਆ,
ਮੈਂ ਕਿਹਾ ਆਪਾਂ ਗਾੜੀ ਆਪਦੇ ਭੈਣਾਂ ਭਰਾਵਾਂ ਨੂੰ ਇਦਾਂ ਘੱਲਣਾ ਹੁੰਦਾ, ਆਪਾਂ ਆਪਦਾ ਚੈੱਕ ਕਰਾ ਕੇ ਲੈਣਾ।
ਠੀਕ ਆ,
ਤੇ ਚੈੱਕ ਕਰਾਇਆ, ਘਟ ਗਈ ਦੁੱਧ, ਹੁਣ ਦੋ ਕਿਲੋ ਦੋ ਤੋਂ ਅੰਦਰ ਲਾ ਲੇ ਕੋਈ।
ਠੀਕ ਆ, ਇੱਕੇ ਟਾਈਮ ਹੀ।
ਨਹੀਂ, ਇੱਕੇ ਟਾਈਮ ਨਹੀਂ ਜੀ, ਹੁਣ ਇੱਕ ਟਾਈਮ ਛੱਡ ਕੇ ਮਿਲਦੀ ਆ।
ਅੱਛਾ ਠੀਕ ਆ,
ਇੱਕ ਟਾਈਮ।
ਮੇਰੇ ਤੋਂ ਆ ਕੇ ਥੋੜਾ ਕੀਤਾ ਨਾ, ਉਹ ਦੋ ਡੰਗ ਚੋਂਦੇ ਸੀ ਉਹਦਾ।
ਓਕੇ। ਵੀ ਮੰਨ ਲਾ ਵੀ ਹੁਣ ਥੋੜਾ ਟਾਈਮ ਹੀ ਮਿਲੂਗੀ ਹੁਣ ਯਾਰ,
ਹਾਂਜੀ ਹਾਂਜੀ, ਚਲੋ ਉਹ
ਹਾਂਜੀ
ਮਹੀਨੇ ਦੋ ਤਾਂ ਛੱਡਣੀ ਵੀ ਚਾਹੀਦੀ ਆ,
ਤਾਂ ਜੇ ਉਹ ਤਾਂ ਕੋਈ ਤੇਲ ਚੋਕਰ ਪਾਈ ਜਾਵੇ ਤੇ ਚਲੋ ਮਹੀਨਾ ਖੰਡ ਛੱਡ ਲੂਗਾ ਤੇ ਦੇਈ ਜਾਣਾ ਨੇ।
ਹਾਂਜੀ ਹਾਂਜੀ।
ਦੇਈ ਜਾਊਗੀ, ਲੱਤਾਂ ਤਾਂ ਨਹੀਂ ਮਾਰਦੀ।
ਇਹ ਆ ਵੀ ਕੋਈ ਨਹੀਂ ਨਹੀਂ ਲੱਤਾਂ ਨਹੀਂ ਮਾਰਦੀ, ਲੱਸੀ ਲੁੱਸੀ ਬਣਾਈ ਜਾਣੀ ਨੇ।
ਅੱਛਾ ਲੱਸੀ ਬਣਾਈ ਜਾਊਗੀ। ਦੁੱਧ ਵੀ ਮੈਂ ਕਹਿੰਦਾ ਵੀ ਮੰਨ ਲਾ ਦੋ ਕਿਲੋ ਵੀ ਇਹਦਾ ਚਾਰ ਕਿਲੋ ਵਰਗਾ ਹੀ ਬਣ ਜਾਣਾ,
ਹਾਂਜੀ ਹਾਂਜੀ, ਚਾਹ ਚਿੱਟੀ ਕਰੀ ਜਾਣੀ ਨੇ,
ਡੂਢ ਸੌ ਵਾਲਾ।
ਡੇਢ ਸੌ ਵਾਲਾ ਵਾਕਿਆ ਹੀ।
ਚਾਹ ਚਿੱਟੀ ਕਰੀ ਜਾਣੀ ਹੈ।
ਤੇ ਥਣਾ ਥੁਣਾ ਲੋਕ ਕੇ ਆ, ਕੱਦ ਕਾਠ ਪੂਰਾ।
ਓਕੇ ਹੈ ਜੀ। ਹਾਂਜੀ ਹਾਂਜੀ।
ਕੱਢੀ ਬਾਹਰ ਇਹਨੂੰ। ਲਓ ਵੀ ਸੱਜਣੋ, ਪ੍ਰਤਾਪ ਕੋਲੇ ਆ ਸੱਤ ਮਹੀਨੇ ਕੰਪਲੀਟ ਕਰ ਚੁੱਕੀ ਆ ਕਰਮਾਂ ਵਾਲੀ ਮੈਂ। ਤੇ ਤੁਸੀਂ ਨਾ ਕੱਦ ਵੇਲ ਵੇਖਿਓ ਤੇ ਵਜਨ ਵੇਖਿਓ ਮੈਂ ਦਾ।
ਥੋੜਾ ਜਿਹਾ ਨਾ ਮਈਆਂ ਸਵੇਰੇ ਮਈਆਂ ਆਈਆਂ, ਆਪਣਾ ਚਾਰ ਪਿਆ ਵਾ ਤੇ ਡੰਗਰ ਥੋੜਾ ਨਵੇਂ, ਇਹਦੇ ਚਾਰ ਨਹੀਂ ਖਾਂਦੇ।
ਦੋ ਮਹੀਨੇ। ਚੱਲ ਪੁੱਤ ਚੱਲ, ਠੀਕ ਆ, ਕੋਈ ਨਹੀਂ, ਲੱਗ ਜੂਗੀ ਖਾਣ ਹੁਣ ਹਨਾ।
ਆਹੋ ਚਲੋ ਕੋਈ ਨਹੀਂ, ਜਿੰਨਾ ਚਿਰ ਅੰਜਲ ਹੋਇਆ ਚਲੇ ਘੰਟੇ ਗੱਲ ਤੇ ਅੰਜਲ ਦੀ।
ਅੰਜਲ ਹੋਇਆ ਜਿੱਥੇ ਦਾਣਾ ਪਾਣੀ ਲਿਖਿਆ।
ਉਦਾਂ ਵੀ ਨਾ ਠੰਡੀ ਧੀਰੀ ਸੁਭਾਅ
ਹਾਂ, ਮੇਰੇ ਮੂੰਹ ਦੀ ਗੱਲ ਫੜ ਲਈ ਵੀ ਸੁਭਾਅ ਨਰਮ ਆ, ਜਿੱਧਰ ਨੂੰ ਮਰਜ਼ੀ ਲੈ ਜਾਓ ਫੜ ਕੇ ਹਨਾ।
ਸੁਭਾਅ ਵਾਲੇ ਨਿੱਘੇ ਦੀ ਆ। ਮੈਂ ਨਾ ਜੀ ਆਹ ਵੇਖੋ ਜਿੱਦਾਂ ਮਰਜ਼ੀ, ਉਹ ਤੇ ਫਿਰ ਨਵਾਇਆ ਤੇ ਤੁਹਾਨੂੰ ਬੜਾ ਫਰਕ ਪੈ ਹੀ ਜਾਣਾ।
ਇਹੀ ਹੁਣ ਨਵਾਈ ਨੂੰ ਹੀ ਹੁੰਦੀ ਤਾਂ ਗੱਲ ਹੋਰ ਹੋ ਜਾਣੀ ਸੀ ਹਨਾ।
ਹਾਂਜੀ ਹਾਂਜੀ।
ਨਵਾਇਆ ਅੱਸੀ ਹਜ਼ਾਰ ਦੀ ਬਣ ਜਾਣੀ।
ਨਵਾਇਆ ਪਰ ਆਪਾਂ ਰੇਟ ਹੀ ਬਹੁਤ ਜਾਇਜ਼ ਕਰਨੇ ਜੀ, ਕੋ ਖੜ ਕੇ ਵੇਚ ਲੈ ਭਾਵੇਂ।
ਵਾਕਿਆ ਹੀ ਠੀਕ ਆ। ਨਾਲੇ ਯਾਰ ਜਿਹੜਾ ਕੋਈ ਭੈਣ ਭਰਾ ਸਾਂਭੇ ਤੇ ਦੋ ਰੁਪਈਏ ਉਹਦੇ ਵੀ ਰਲ ਜਾਣ ਹਨਾ।
ਹਾਂਜੀ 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 ਹਾਂਜੀ।
ਜੇ ਜਾਇਜ਼ ਲਈ ਆ ਤਾਂ ਜਾਇਜ਼ ਕਮਾਈ ਕਰਕੇ ਦੇ ਦਈਏ।
ਨਹੀਂ ਜੀ, ਆਪਣਾ ਮਾਲ ਹੀ ਜਾਇਜ਼ ਚੱਲਦਾ ਗੁਰੂ ਦੀ ਕਿਰਪਾ ਨਾਲ ਬਾਬਾ ਬੁੱਢੇ ਸਾਹਿਬ ਜੀ, ਆਪਾਂ ਮਾਨ ਨਹੀਂ ਕਰਦੇ।
ਸ਼ੁਕਰ ਆ ਦਾਤੇ ਦਾ, ਸ਼ੁਕਰ ਆ। ਪ੍ਰਤਾਪ ਵੀਰੇ ਧੰਨਵਾਦ ਆ ਵੀ ਕਸਾਈ ਨਾਲ ਤੁਰ ਫਿਰ ਕੇ ਪਸ਼ੂ ਲੱਭਦੇ ਆ
ਹਾਂਜੀ ਹਾਂਜੀ। ਨਹੀਂ ਨਹੀਂ,
ਹਾਂਜੀ, ਘਰਾਂ ਦੇ
ਹਨਾ।
ਜਦੋਂ ਮਰਜ਼ੀ ਕੋਈ ਆਏ ਆਪਣੇ ਤੋਂ ਪੰਜ ਸੱਤ ਨਾਗ ਨਹੀਂ ਤੇ ਗੁਰੂ ਦੀ ਕਿਰਪਾ ਨਾਲ ਅੱਠ ਦਸ ਨਾਗ ਹੁੰਦੇ ਹੀ ਆ,
ਘਰਾਂ
ਠੀਕ ਆ, ਲੈ ਆਉਣਾ ਵੀ ਜਦੋਂ ਹਨਾ ਜਾਵੜੇ।
ਜਦੋਂ ਨਿਕਲਦੀ ਆਪਾਂ ਲੈ ਆਉਣਾ ਦੂਰੋਂ। ਹਾਂਜੀ ਹਾਂਜੀ ਹਾਂਜੀ।
ਤੇ ਇਹ ਦੇਵਾਂਗੇ ਹੁਣ ਕਿੰਨੇ ਦੀ?
ਇਹ ਬਾਈ ਇਹਦਾ ਜੇ ਮੁੱਲ ਸੱਠ ਪੈਂਹਠ ਵੀ ਕਰੀਏ ਨਾ ਤੇ ਫੱਬਦਾ, ਆਪਾਂ ਕਰਨਾ ਨਹੀਂ ਪਰ ਸੱਠ ਪੈਂਹਠ, ਮੁੱਲ ਪਚਵੰਜਾ ਤੇ ਹਾਂ ਨਾ ਬਵੰਜਾ।
ਐਦੂ ਮੁਫਤ ਤਾਂ ਫਿਰ ਯਾਰ ਹੁਣ ਹਨਾ
ਪੰਜਾਹ ਹਜ਼ਾਰ ਦੀ ਬਾਈ ਮੈਂ ਉਦਾਂ ਵਿਕਣ ਦਈ ਇਹੋ ਜੀ, ਇਹਦੇ ਨਾਲ ਗੱਭਣ ਆ।
ਹਨਾ। ਹਾਂ, ਸੱਤ ਮਹੀਨੇ ਉਹ ਵੀ।
ਹਾਂ
ਤੇ ਜਿਹੜਾ ਯਾਰ ਵੀਰੇ ਲੈ ਕੇ ਤੇਰੇ ਤੋਂ ਮੰਨ ਲਾ ਪੰਜਾਹ ਬਵੰਜਾ ਦੀ ਮੈਂ ਸਾਂਭਦਾ ਤੇ ਯਾਰ ਵੀਰੇ ਮੁੱਲ ਤਾਂ
ਹਾਂਜੀ ਹਾਂਜੀ। ਸਾਂਭਦਾ
ਪੰਜਾਹ ਹਜ਼ਾਰ ਰਲੂ ਨਾਲ,
ਮੋੜੂ ਹਨਾ,
ਪੰਜਾਹ ਹਜ਼ਾਰ ਰਲਣਾ ਜੀ, ਵੱਧ ਰਲਣਾ
ਪੰਜਾਹ ਹਜ਼ਾਰ ਰਲੂ
ਖਰਚਾ ਕੱਢ ਕੇ ਵੀ ਰਲਾਊਗੀ।
ਬਾਈ। ਪੰਜਾਹ ਹਜ਼ਾਰ ਤੇ ਕਿੱਲਾ,
ਚੰਗੀ ਵੱਡੀ ਮੈਂ ਆ ਯਾਰ, ਇੱਕ ਦਸ ਇੱਕ ਪੰਦਰਾਂ ਤੋਂ ਡਿੱਗਦੀ ਨਹੀਂ।
ਪੰਜਾਹ ਹਜ਼ਾਰ ਕਿੱਲਾ ਪੈਲੀ ਠੇਕੇ ਤੇ ਲਈ, ਉਹਨੇ ਨਹੀਂ ਰਲਾਉਣਾ, ਇਹਨੇ ਤਿੰਨਾਂ ਮਹੀਨਿਆਂ ਚ ਰਲਾ ਦੇਣਾ।
ਰਲਾ ਦੇਣਾ ਡਬਲ ਐਫ ਡੀ
ਇੱਕ ਬੰਨੇ ਪੈਲੀ ਠੇਕੇ ਤੇ ਲੈ ਲੈ ਕੋਈ ਤੇ ਇੱਕ ਬੰਨੇ ਇਹਨੂੰ ਸਾਂਭ ਲੈ ਤਿੰਨ ਮਹੀਨੇ।
ਇਹ। ਹਾਂ, ਇੱਕ ਕਿੱਲਾ ਘੱਟ ਲੈ ਲਈ ਭਾਵਾਂ ਤੇ ਪਰ ਇਹ ਕਮਾਈ ਦੇ ਜੂ, ਤਾਰ ਦੇਣਾ ਕਰਮ ਵਾਲੀ ਨੇ ਹਨਾ।
ਹਾਂ, ਕਿੱਲੇ ਦਾ ਠੇਕਾ ਤਾਰ ਦੇਣਾ ਇਹਨੇ। ਹਾਂਜੀ ਹਾਂ।
ਭਾ ਜਮਾ ਜਾਇਜ਼ ਆ ਯਾਰ।
ਨਹੀਂ ਜਾਇਜ਼ ਹੀ ਹੋਣਗੇ ਬਾਈ, ਸਾਰੇ ਜਾਇਜ਼।
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਬਾਈ ਦੋ ਮਹੀਨਿਆਂ ਦੀ ਸੂਈ ਆ ਤੇ ਇਹ ਨਾ ਚੋ ਕੇ ਆਪਾਂ ਮੈਂ ਪਹਾੜੇ ਤੇ ਲਿਆਂਦੀ, ਥੋੜਾ ਇਹਨੇ ਘਰ ਦਾ ਕੀਤਾ ਆਪਣੇ ਤੋਂ, ਤੇ ਇੱਕ ਟਾਈਮ ਮੈਂ ਆਪਣੇ ਤੋਂ ਸ਼ਾਮੀ ਟੀਕੇ ਤੇ ਮਿਲੀ ਤੇ ਸਵੇਰੇ ਉਦਾਂ ਪਹਾੜੇ ਤੇ ਮਿਲ ਪਈ।
ਠੀਕ ਆ ਪ੍ਰਤਾਪ ਵੀਰੇ, ਕਰ ਜਾਂਦੀਆਂ ਵੀਰੇ ਯਾਰ, ਆਪਾਂ ਨੂੰ ਪਤਾ। ਠੀਕ ਆ
ਤੇ ਇੱਕ ਉਹਨਾਂ ਗਜਾਈ ਆ ਵੀ ਵੰਡ ਪਾ ਕੇ ਗਾੜੀ ਤੇ ਵੰਗਾ ਲਾ ਦਿੰਦੇ, ਸਾਰੇ ਮਾਲ ਨਹੀਂ ਵੰਗਾ ਲਾਉਂਦੇ ਤੇ ਹਿਲਦੀ ਨਹੀਂ, ਪਿਓਰ ਦੂਜਣ।
ਠੀਕ ਆ ਠੀਕ ਆ
ਇਹ ਮੈਂ ਹੈਗੀ ਜਫਰਾਬਾਦੀ, ਸਿੰਘ ਉਹਨਾਂ ਵੜਤੇ ਆ।
ਠੀਕ ਆ, ਓਕੇ।
ਹਾਂਜੀ ਹਾਂਜੀ। ਬਾਕੀ ਪਿਓਰ ਦੂਜਣ ਜੇ ਝੋਟੀ।
ਦੂਜਾ ਸੂਆ, ਸੂਆ ਕਿੰਨੇ ਚਿਰ ਦਾ ਇਹਦਾ?
ਹਾਂਜੀ ਹਾਂਜੀ। ਸੂਆ ਬਾਈ ਦੋ ਮਹੀਨਿਆਂ ਦੀ ਸੂਈ ਆ।
ਦੋ ਮਹੀਨਿਆਂ ਦੀ ਸੂਈ ਆ ਤੇ ਦੁੱਧ
ਹਾਂਜੀ। ਦੁੱਧ ਬਾਈ ਨੌ ਦਸ ਲੀਟਰ, ਅੱਠ ਲੀਟਰ ਕੋਲ ਵਾਲੇ ਪੱਕਾ।
ਅੱਠ, ਜਿਹੜਾ ਮਰਜ਼ੀ ਭੈਣ ਭਰਾ ਕੇ ਚੂਈ ਜਾਵੇ, ਚੋਣ ਸੌ ਦੀ ਸੌ ਹੋਊਗੀ।
ਹਾਂਜੀ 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 ਹਾਂਜੀ। ਚੋਣ ਇੱਕ ਨੰਬਰ ਹੈ ਜੀ।
ਇਹ ਵਨ।
ਕਿਆ ਬਾਤ ਹੈ ਹਨਾ, ਥਣ ਬਹੁਤ ਕੰਮ ਦਾ।
ਹਾਂਜੀ ਵਧੀਆ ਜੀ, ਜੰਮੀ ਚੰਗੀ, ਮੈਂ ਚਲੋ ਸਾਂਭੀ ਜੰਨੀ ਆ।
ਨਹੀਂ ਠੀਕ, ਹਾਂ ਚੰਗੀ ਆ, ਚੋਣ ਪੋਲਾ ਹੋਰੂ ਵਰਗਾ।
ਹਾਂਜੀ। ਚੋਣ ਇੱਕ ਨੰਬਰ ਜੀ, ਭਾਵੇਂ ਬੱਚਾ।
ਚੋਲੀ।
ਠੀਕ ਆ, ਠੀਕ ਆ ਪ੍ਰਤਾਪ ਵੀਰੇ, ਨਹੀਂ ਓਕੇ ਆ ਯਾਰ। ਬਾਕੀ ਇਹ ਵੀ ਸਾਂਭਣ ਵਾਲੇ ਨੂੰ ਮਾੜੀ ਨਹੀਂ।
ਤੋੜ ਪੈਡੀ ਮੈਂ ਹੀ ਜਾਂਦੇ ਜੀ।
ਨਹੀਂ ਜੀ ਮਾੜੀ ਬਾਈ, ਆਪਣੇ ਤੋਂ ਜ਼ਿਆਦਾ ਮਾਲ ਵੇਚਣ ਵਾਲੇ ਖੜੀ ਲਈ ਜਾਂਦੇ ਆ। ਚਲੋ ਅਗਲੇ ਰੋਟੀ ਲੱਭੇ ਫੇਰ ਆ ਜਾਂਦਾ।
ਹਾਂ, ਬਸ ਕਹਿੰਦਾ ਅਗਲਾ ਆਪ ਹੀ ਲੱਭ ਲੈਂਦਾ ਵੀ ਇਹ ਖੁੱਡ ਚ ਚੂਹਾ
ਬਸ ਬਸ,
ਹਾਂਜੀ ਹਾਂਜੀ
ਹਨਾ, ਜਿੱਥੋਂ ਇੱਕ ਵਾਰੀ ਰੋਟੀ ਮਿਲ ਜੇ ਭੱਜੇ ਹੀ ਤੁਰਿਆ ਆਉਂਦਾ ਅਗਲਾ,
ਹਾਂਜੀ ਹਾਂਜੀ ਹਾਂਜੀ।
ਭਾਅ ਨਹੀਂ ਹੋਣਾ ਜੀ।
ਭਾ ਨੂੰ ਆਉਣਾ ਵੀਰ ਯਾਰ। ਵਾਕਿਆ ਹੀ ਸਿਆਣੀ ਗੱਲ ਆ। ਤੇ ਸਾਹਿਬ ਜੀ ਇਹਦਾ
ਵੇ ਬਾਈ ਜੇ ਇਹਦਾ ਬੱਚਾ ਹੋਵੇ ਤਾਂ ਇਹਦੇ ਨੂੰ ਨੀਆਂ ਨੀਆਂ ਏਡੀਆਂ ਏਡੀਆਂ ਲੱਖ ਲੱਖ ਦੀਆਂ ਵਿਕ ਜਾਂਦੀਆਂ, ਪਰ ਆਪਾਂ ਲੱਖ ਨਹੀਂ ਕਰਨਾ, ਨਾ ਆਪਾਂ ਸੱਤਰ ਪਝੱਤਰ ਹੀ ਕਰਨਾ।
ਵਾਕਿਆ ਹੀ ਬਾਈ ਯਾਰ। ਓਕੇ।
ਮੁੱਲ ਕਰਾਲੇ ਕੋ ਪੈਂਹਠ ਬਾਹਠ ਸੱਠ, ਹਾਂ ਨਾ ਅਠਵੰਜਾ ਹਜ਼ਾਰ ਦੀ ਦੇਣੀ।
ਹਾਂ ਨਾ, ਦੋ ਘੱਟ ਸੱਠ ਹਜ਼ਾਰ ਦੀ ਉੜਦੀਆਂ ਜਾਣ ਵਾਲਾ ਕੰਮ ਹੀ ਰੱਖੀ ਆਉਣਾ।
ਹਾਂਜੀ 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 ਹਾਂਜੀ
ਨਹੀਂ ਠੀਕ ਆ ਯਾਰ ਫਿਰ ਹਨਾ, ਵਾਕਿਆ ਹੀ ਯਾਰ। ਚੱਲ ਮੇਰੀ ਦੋ ਮਹੀਨਿਆਂ ਦੀ ਸੂਈ ਮਗਰ ਵੀ ਜੇ ਬੱਚਾ ਹੋਵੇ, ਚਾਹੇ ਕੱਟਾ ਚਾਹੇ ਕੱਟੀ ਹਨਾ, ਢਾਈਆਂ ਦੀ ਵੀ ਸੂਈ ਲਾ ਕੇ ਜੇ ਬੱਚਾ ਹੋਵੇ ਤੇ ਪਚਾਸੀ ਤੋਂ ਨੱਬੇ ਹਜ਼ਾਰ ਦੀ ਮੈਂ ਤਾਂ ਅੱਜ ਵੀ ਵਿਕਦੀ ਆ, ਦਸ ਕਿਲੋ ਦੁੱਧ ਹੋਵੇ।
ਹਾਂਜੀ ਹਾਂਜੀ। ਹੈਗੀ ਆ ਜੀ, ਹੈਗੀ ਹੈਗੀ ਬਾਈ।
ਚੋ ਕੇ ਇਸ ਤਰ੍ਹਾਂ ਜੀ।
ਮੇਰੇ ਤੋਂ ਨਾ ਇੱਧਰ ਮਾਨਸੇ ਦੇ ਬੰਦਿਆਂ ਚਾਰ ਮਹੀਆਂ ਖੜੀਆਂ ਸੀ ਬੱਚਿਆਂ ਤੋਂ ਬਿਨਾਂ, ਤੇ ਉਹ ਮੈਨੂੰ ਆਂਦੇ ਸੀ, ਆਂਦੇ ਮੈਂ ਇਦਾਂ ਉਹਨਾਂ ਇੰਨੇ ਇੰਨੇ ਹਜ਼ਾਰ ਦੀਆਂ ਸੱਠ ਸੱਠ ਹਜ਼ਾਰ ਦੀਆਂ ਮਹੀਆਂ ਲਈਆਂ ਚਵਾਂ ਨੂੰ।
ਓਕੇ।
ਤੇ ਮੈਂ ਕਿਹਾ ਬਾਈ ਏਡੀ ਦੂਰੋਂ ਆਏ ਜੇ ਤੁਸੀਂ, ਇਹਨਾਂ ਕਿਰਾਇਆ ਲਾਇਆ। ਉਹ ਆਂਦਾ ਬਾਈ ਅਸੀਂ ਕਿਰਾਇਆ ਨਹੀਂ, ਸਾਨੂੰ ਮੈਂ ਹੀ ਚਾਲੀ ਹਜ਼ਾਰ ਸਸਤੀ ਬਣਦੀ ਆ ਤੇਰੇ ਏਰੀਏ 'ਚ। ਆਂਦਾ ਜਿੰਨੇ ਦੀ ਤੋਂ ਮੈਂ ਲੈ ਲਈ ਸੀ ਦੁੱਧ 'ਚ ਮੈਂ ਇੰਨੇ ਦੀ ਕੱਟ ਜਾਣੀ, ਅੱਧ ਮੈਂ ਕੱਟ ਜਾਣੀ ਆ, ਤੇ ਅਸੀਂ ਮੈਂ ਫੇਰ ਆਂਦਾ ਮੱਝ ਤੁਹਾਡੇ 'ਚ ਘੱਲਣੀ।
ਹਾਂ ਵਾਕਿਆ ਹੀ। ਹਾਂ, ਜਦੋਂ ਹਨਾ ਵੈਗ ਸੈਰ ਹੋ ਗਈ।
ਹਾਂਜੀ ਹਾਂਜੀ।
ਤੇ ਆਹ ਨੀਲੀ ਰਾਵੀ ਦੀਆਂ ਦੋ ਫੇਰ ਇੱਧਰ ਵੀ ਆ
ਇਹ ਬਾਈ ਇਹ ਵੀ ਨਾ ਮਈਆਂ ਸਵੇਰੇ ਆਈਆਂ ਅੱਜ ਦੋਵੇਂ।
ਅੱਜ ਤੜਕੇ ਹੀ।
ਹਾਂਜੀ, ਤੇ ਹੈਗੀਆਂ ਨੀਲੀ ਤੇ ਦੋਵੇਂ।
ਠੀਕ ਆ,
ਥੋੜਾ ਜਿਹਾ ਨਾ ਉਹਨਾਂ ਬੰਦਿਆਂ ਨੇ ਸਾਂਭੀਆਂ ਘੱਟ ਆ, ਇੱਕ ਮੇਰੇ ਤੋਂ ਆ ਕੇ ਨਾ ਪੱਠਾ ਡੱਕਾ ਨਹੀਂ ਖਾਦਾ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਕਿਤਾਬ ਆ ਜਿਹੜੀ ਹੁਣ ਆਪਾਂ ਚਲਾ ਕੇ ਵਿਖਾਈ?
ਇਹ ਬਾਈ ਮਹੀਨੇ ਮਹੀਨੇ ਦੀਆਂ ਬਣੀਆਂ ਦੋਵੇਂ।
ਮਹੀਨੇ ਮਹੀਨੇ ਦੀਆਂ ਗੱਭਣਾ।
ਆਪਾਂ ਪਰ ਗਰੰਟੀ ਨਹੀਂ ਦੇਣੀ, ਨਾ ਆਪਾਂ ਗਰੰਟੀ ਵਾਲਾ ਮੁੱਲ ਹੀ ਕਰਨਾ।
ਠੀਕ ਆ,
ਮਹੀਨੇ ਮਹੀਨੇ ਦੀਆਂ ਬਣੀਆਂ ਵਾ ਤੇ ਢਾਈਆਂ ਢਾਈਆਂ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਸੂਈਆਂ, ਤੇ ਦੁੱਧ ਇਹਨਾਂ ਥੱਲੇ ਅੱਠ ਅੱਠ ਲੀਟਰ ਆ, ਤੇ ਆਪਾਂ ਸੱਤ ਸੱਤ ਆਖਾਂਗੇ।
ਓਕੇ। ਦੁੱਧ ਅੱਠ ਅੱਠ ਲੀਟਰ ਆ ਤੇ ਆਪਾਂ ਸੱਤ ਸੱਤ ਹੀ ਦੱਸਾਂਗੇ।
ਹਾਂਜੀ ਹਾਂਜੀ।
ਮਹੀਨੇ ਮਹੀਨੇ ਦੀਆਂ ਬਣੀਆਂ, ਸਾਡੀ ਕੋਈ ਗਾਰੰਟੀ ਨਹੀਂ।
ਨਹੀਂ ਜੀ, ਆਈਆਂ ਜੇ ਨੀਲੀ ਦਾ ਖਜ਼ਾਨਾ ਅਸਲ ਭੂਰਿਓ।
ਆਸਲ ਪੂਰਿਓ, ਕਿਆ ਬਾਤ ਆ।
ਹਾਂਜੀ ਹਾਂਜੀ ਸਾਂਭ ਨਹੀਂ ਗਾਵਾਂ ਦੇ
ਜੇ ਕੋਈ ਬੰਦਾ ਮੰਨ ਲਓ ਵੀ ਕੇਅਰ ਕਰ ਲੇ ਤੇ ਚੰਗਾ ਮਾਲ ਆ।
ਹਾਂਜੀ ਹਾਂਜੀ। ਗਾਂ ਨਾ ਟੀਕੇ ਵੀ ਉਹ ਆਂਦੇ ਵੀ ਅਸੀਂ ਨੀਲੀ ਦੇ ਭਰਾਏ ਜੇ, ਹਰੀ ਵਾਲੇ ਜਿਹੜਾ ਨਾ ਆਪਣਾ ਡਾਇਮੰਡ ਉਹਦੇ।
ਠੀਕ ਆ, ਡੈਮਡ ਉਹਦੇ ਟੀਕੇ ਲੱਗੇ ਆ।
ਹਾਂਜੀ ਹਾਂਜੀ।
ਤੇ ਇਹਦੀ ਤੋਰ ਕਰਾਈਏ।
ਲਓ ਜੀ।
ਹੁਣ ਦੁੱਧ ਸੱਤ ਸੱਤ ਮੰਨ ਲਿਆ ਅਗਲਾ, ਤੇ ਮਿਲਣਗੀਆਂ ਪਹਾੜੇ ਤੇ ਕਿ ਟੀਕੇ ਤੇ?
ਹਾਂਜੀ ਹਾਂਜੀ। ਮਿਲਦੇ ਪਹਾੜੇ ਤੇ ਮਿਲਦੀਆਂ ਜੀ, ਪਹਾੜੇ ਤੇ।
ਪਹਾੜੇ ਤੇ ਹੀ ਮਿੱਠੀਆਂ।
ਹਾਂਜੀ ਹਾਂਜੀ।
ਲੈ ਸੂਆ ਗਾਂ ਨੂੰ ਤੀਜਾ ਸੂਗੀ,
ਸੂਆ ਬਾਈ ਉਹ ਇਹ ਆ ਵੀ ਦੂਜੇ ਦੂਜੇ ਗਾਂ ਤੀਜੇ ਤੀਜੇ ਆ ਜੀ, ਤੀਜੇ ਤੀਜੇ ਦੀਆਂ ਬਣੀਆਂ।
ਤੀਜੇ ਤੀਜੇ ਹਨਾ ਗਾਂ ਸੂੰਦੀਆਂ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਲੇਵੇ ਹਰੇ ਆ ਹਜੇ ਜਿੰਨੀ ਜੋਗੀਆਂ।
ਸਾਹਮਣ ਸੂਤਰਾਂ ਵਾਲੀਆਂ ਮਈਆਂ ਸਾਂਭੀਆਂ ਤੇ ਨਾ ਕਰ ਆਉਣਾ ਜੀ ਦੁੱਧ।
ਹਾਂ ਨਹੀਂ ਸਿਆਣੀ ਗੱਲ ਆ ਪ੍ਰਤਾਪ ਵੀਰੇ, ਘਰੇ ਆਉਣਗੀਆਂ ਵਿਚਾਰੀਆਂ।
ਹਾਂਜੀ।
ਬਾਕੀ ਆਪਣੇ ਭਾ ਬੜੇ ਸਿਪਲੇ ਆ
ਨਹੀਂ ਜੀ, ਭਾਅ ਤੇ ਆਪਾਂ ਤੁਹਾਨੂੰ ਪਤਾ ਹੀ ਅੱਗੇ ਆਪਣਾ ਭਾਅ।
ਹਨਾ।
ਮੈਂ ਤੇ ਨਾ ਬਰਾਂਡਾ ਭਰਿਆ ਹੋਵੇ ਪਰ ਡੰਗਰ ਬਾਹਰੋਂ ਨਹੀਂ ਲੱਭਦਾ। ਇੱਕ ਨਾਲੇ ਗੁਰੂ ਦੀ ਇੰਨੀ ਕਿਰਪਾ, ਇੱਕ ਦੋ ਰੋਜ਼ ਦੀਆਂ ਜਾਈ ਜਾਂਦੀਆਂ।
ਵਾਕਿਆ ਹੀ। ਹਾਂ ਸ਼ੁਕਰ ਆ, ਸ਼ੁਕਰ ਆ ਦਾਤੇ ਦਾ ਵੀਰੇ ਯਾਰ, ਪਾਣੀ ਦਾ ਵਗਦਾ ਹੀ ਚੰਗਾ।
ਹਾਂਜੀ ਹਾਂਜੀ।
ਨਾਲੇ ਬਾਈ ਆਪਾਂ ਨਹੀਂ ਕਰਦੇ ਜ਼ਿਆਦਾ, ਆਪਾਂ ਨੇ ਕੋਈ ਰੋਟੀ ਖਾਊਗਾ ਫੇਰ ਆ ਜਾਊਗਾ।
ਹਾਂ, ਨਾਲੇ ਆਪਾਂ ਜੇ ਜਾਇਜ਼ ਕਮਾਈ ਲਵਾਂਗੇ, ਮਹਾਰਾਜ ਆਪਣੇ ਵੀ ਚੰਗੇ ਥਾਂ ਲਵਾਊ।
ਹਾਂਜੀ ਹਾਂਜੀ।
ਤੇ ਜੇ ਕਿਸੇ ਦਾ ਜਮਾਂ ਹੀ ਹਨਾ ਮਾਰਤਾ ਤੇ ਫੇਰ ਅਗਲਾ ਜੱਬ ਜੂਗਾ।
ਨਹੀਂ ਜੀ, ਕਮਾਈ ਆਪਾਂ ਕਮਾਈ ਜਾਇਜ਼ ਹੀ ਆਪਾਂ ਜ਼ਿਆਦਾ ਨਹੀਂ ਕਰਦੇ।
ਕਮਾਈ ਜਾਇਜ਼ ਕਰਦਾ, ਉਹਨਾਂ ਦਾ ਕਿੱਲਾ ਚੱਲੀ ਜਾਂਦਾ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦਈਏ ਫਿਰ ਐਂ?
ਬਾਈ ਇਹ ਤੇ ਜੇ ਦਿਨ ਪੰਦਰਾਂ ਖਲੋ ਜੀਏ ਨਾ ਤੇ ਲੀਟਰ ਆਪਣਾ ਪੰਤਾਲੀ ਨਾਲ ਨਹੀਂ ਕਰਦਾ ਤੇ ਭਾਵੇਂ ਪੰਜ ਪੰਜ ਹਜ਼ਾਰ ਵੱਟ ਲਈਏ।
ਹਾਂ, ਚੈੱਕ ਕਰਾ ਕੇ। ਠੀਕ ਆ।
ਸੱਠ ਸੱਠ ਹੁਣ ਆਪਾਂ ਮੁੱਲ ਇਹਦਾ ਜਸਨ ਵਾਲਾ ਕਰਨਾ, ਮੁੱਲ ਭਾਵੇਂ ਕਰਾ ਲਏ ਸੱਠ ਤੇ ਭਾਵੇਂ ਕਰਾ ਲਏ ਬਾਹਠ, ਹਾਂ ਨਾ ਸਤਵੰਜਾ ਹਜ਼ਾਰ ਦੀ ਦੇਣੀ।
ਹਾਂ ਨਾ, ਸਤਵੰਜਾ ਹਜ਼ਾਰ ਦੀ।
ਹਾਂਜੀ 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 ਹਾਂਜੀ।
ਠੀਕ ਆ, ਓਕੇ ਰਿਪੋਰਟ ਹਨਾ। ਤੇ ਇਹਦਾ ਕੀ ਹਿਸਾਬ ਕਿਤਾਬ ਆ? ਨੀਲੀ ਨੀਲੀ ਹੋਈ ਪਈ ਇਹਦੀ ਤਾਂ।
ਇਹਦੇ ਥੱਲੇ ਵੀ ਬਾਈ ਦੁੱਧ ਹੈਗਾ ਅੱਠ, ਆਪਾਂ ਸੱਤ ਆਖਾਂਗੇ।
ਇਹੀ ਜੇ ਹੁਣ ਨਵਾ ਧਵਾ ਕੇ ਤੇ ਸੁਰਖੀ ਪਾਊਡਰ ਲਾਇਆ ਹੁੰਦਾ ਤੇ ਗੱਲ ਹੋਰ ਹੋ ਜਾਣੀ ਸੀ।
ਉਹ ਤੇ ਫਿਰ ਫਰਕ ਪੈਂਦਾ ਹੀ ਆ, ਤੈਨੂੰ ਪਤਾ ਪਾਲਸ਼ ਮਾਰੀ ਹੋਵੇ ਤੇ ਬਾਪੂ ਮੁੰਡਾ ਜਾਪਦਾ ਹੈ ਕਿ ਨਹੀਂ ਗੱਲ।
ਹਾਂ, ਵਾਕਿਆ ਹੀ। ਤੇ ਇਹ ਇਹ ਵੀ ਓਨੇ ਟਾਈਮ ਦੀ ਆ,
ਇਹ ਵੀ ਬਾਈ ਉਹਨੇ ਟਾਈਮ ਦੀ ਕਿ ਘਰੋਂ ਲਈਆਂ ਦੋਵੇਂ।
ਇੱਕੇ ਘਰੋਂ ਲਈਆਂ, ਮਹੀਨੇ ਦੀ ਇਹ ਬਣੀ ਆ।
ਹਾਂਜੀ ਹਾਂਜੀ।
ਓਕੇ ਰਿਪੋਰਟ। ਦੁੱਧ ਇਹਦੇ ਕੋਲ ਵੀ ਸੱਤ ਹੀ।
ਦੁੱਧ ਸੱਤ ਆ ਜੀ।
ਠੀਕ ਆ, ਸੂਈ ਇਹ ਵੀ ਦੋ ਢਾਈਆਂ ਮਹੀਨਿਆਂ ਦੀ।
ਹਾਂਜੀ ਹਾਂਜੀ।
ਇਹਦੀ ਤੋਰ ਕਰਾਈਏ ਚੈੱਕ ਹਨਾ।
ਲਓ ਜੀ।
ਇਹ ਵੀ ਮੈਂ ਕੋਈ ਬੰਦਾ ਸਾਂਭ ਲਵੇ ਤੇ ਮਈਆਂ ਤੇਰੀਆਂ ਦੋਨੇ ਹੀ ਇਹ ਚੰਗੀਆਂ।
ਗਾੜੀ ਬੱਚੇ ਚੰਗੇ ਲੈਣ ਵਾਲੀਆਂ ਮਈਆਂ ਦੋਵੇਂ, ਟੀਕੇ ਚੰਗੇ ਭਰੇ, ਟੀਕੇ ਚੰਗੇ ਭਰੇ ਆ ਜੀ।
ਨਹੀਂ, ਵਾਕਿਆ ਟੀਕੇ ਵੀ ਚੰਗੇ ਭਰੇ ਆ, ਨਸਲ ਹੈਗੀ ਆ, ਸਾਂਭੀਆਂ ਨਹੀਂ, ਬੇਰੀਆਂ ਥੱਲੇ ਬੰਨ੍ਹਤੀਆਂ ਹਨਾ, ਪਹਾੜੀ ਕਿੱਕਰ ਥੱਲੇ ਬੰਨ੍ਹ ਦਿੰਦੇ ਆ
ਆਉਂਦੇ ਨਹੀਂ ਮਈਆਂ, ਨਸਲ ਤੇ ਹੈਗੀ। ਬਾਕੀ ਉੱਥੋਂ ਦੀ ਮੈਂ ਮਾੜੀ ਨਹੀਂ ਨਿਕਲਦੀ ਬਾਈ, ਉੱਥੋਂ ਦੀ ਮੈਂ
ਹਾਂ, ਬਸ ਬਸ, ਉੱਥੇ ਪਹਾੜੀ, ਹਾਂ, ਉੱਥੇ
ਤੇ ਵੇਂਦੇ ਨਹੀਂ ਗੇ ਉਦੋਂ ਬਾਅਦ।
ਉੱਥੇ ਪਹਾੜੀ ਕਿੱਕਰਾਂ ਹੈਗੀਆਂ ਨਾ।
ਇਹੋ ਕੋਈ ਉੱਥੇ ਪਹਾੜੀ ਕਿੱਕਰ ਮੁਫਤ ਚ ਮਿਲ ਜਾਂਦੀ ਹੈ।
ਹਾਂ, ਪਹਾੜੀ ਕਿੱਕਰਾਂ ਥੱਲੇ ਮੁੜ ਕੇ ਨਹੀਂ ਵੇਂਦੇ ਵੀ ਮੱਝ ਮਾਲ ਬਾਹਰ ਖੜਾ, ਪਾਣੀ ਪਿਆਤਾ ਪਿਆਤਾ ਨਹੀਂ ਖੜੀਆਂ।
ਹਾਂਜੀ ਹਾਂਜੀ।
ਚਲੋ ਫਿਰ ਉਹ ਜਾਂ ਕੋਈ ਦੇਈ ਜਾਂਦੀਆਂ ਵੀ ਵਿਚਾਰੀਆਂ,
ਆਹੋ ਜੀ, ਉਹ ਤੇ ਚਲੋ ਜੀ ਜਿੱਦਾਂ ਦੀ ਮੈਂ ਮੁੱਲ ਵੀ ਉਦਾਂ ਦਾ ਹੀ ਆ।
ਉਦਾਂ ਦਾ ਹੀ ਆ। ਤੇ ਪ੍ਰਤਾਪ ਵੀਰੇ, ਲਾਸਟ ਮੈਂ ਕਿੰਨੇ ਦੀ ਦੇ ਦਈਏ ਅੱਜ?
ਇਹ ਲਾਸਟ ਆਪਾਂ ਨਾ ਜਿਹੜੇ ਫੋਨ ਇਹਦੇ ਹੀ ਆਉਣ, ਜਿਹੜੇ ਫੋਨ ਇਹਦੇ ਹੀ ਆਉਣ ਸਭ ਤੋਂ।
ਇਹਦੇ ਹੀ ਆਉਣ ਹੈ। ਲੈ
ਉਹ ਜਦੋਂ ਮੁੰਡਾ ਮੰਗੇ ਤੋਂ ਫੇਰ ਆਂਦੇ ਨਾ ਮੰਗਣਾ, ਜਿਹੜਾ ਇਹ ਵਿੱਕੀ ਤੋਂ ਫੇਰ ਆਉਣ, ਜਿਹੜਾ ਵਿੱਕੀ ਨੂੰ ਫੇਰ ਪੁੱਛਣ ਵੀ ਰੋਟੀ ਨਹੀਂ ਪਾਉਣੀ।
ਹਾਂ, ਉਦੋਂ ਫਿਰ ਤਾਂ ਬੜੇ ਵਿਚੋਲੇ ਬਣਨ। ਜਦੋਂ ਵਿਆਹਿਆ ਜਾਂਦਾ ਉਦੋਂ ਬੜੇ ਵਿਚੋਲੇ ਬਣ ਜਾਂਦੇ ਆ, ਪਹਿਲਾਂ ਹੀ ਨਹੀਂ ਪੁੱਛਦਾ ਕੋਈ।
ਹਾਂ,
ਸਾਗ ਵੀ ਛਡਾਉਣਾ ਹੁੰਦਾ ਕਿਸੇ ਨੂੰ।
ਸਾ ਵਾਕਿਆ ਹੀ ਬਾਪੂ ਜੀ।
ਇਹਦਾ ਆਪਾਂ ਨਾ ਬਿਲਕੁਲ ਮੰਦੇ ਵਾਲਾ ਮੁੱਲ ਹੀ ਕਰ ਦੇਣਾ ਭਾਵੇਂ ਤੇਜ਼ੀ ਆ।
ਅੱਛਾ,
ਇਹਦਾ ਮੁੱਲ ਕਰਾਂਗੇ ਪਚਵੰਜਾ, ਭਾਵੇਂ ਕੋਈ ਪੰਜਾਹ ਆਖੇ, ਹਾਂ ਨਾ ਪੰਤਾਲੀ ਹਜ਼ਾਰ ਦੀ ਦੇਣੀ ਹੈ।
ਠੀਕ ਆ, ਠੀਕ ਆ। ਹਾਂ ਨਾ, ਪੰਤਾਲੀ ਹਜ਼ਾਰ ਦੀ ਮੇਲਾ ਲੁੱਟਣ ਵਾਲੀ ਗੱਲ।
ਹਾਂਜੀ ਹਾਂਜੀ ਹਾਂਜੀ।
ਲੈ ਕਿਆ ਬਾਤ ਆ।
ਉਦਾਂ ਉਹਦਾ ਸਤਵੰਜਾ, ਜੇ ਕੋਈ ਜੋੜਾ ਲਊ ਤੇ ਲੱਖ ਦਾ ਦੇ ਦਾਂਗੇ, ਛੋਟਾਂ ਹੀ ਕਰ ਦੇਣੀਆਂ।
ਠੀਕ ਆ।